ਦੇ ਮਾਲਕ, ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰ ਉਪਕਾਰੀ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ ਅਤੇ ਸ਼੍ਰੋਮਣੀ ਭਗਤ ਕਬੀਰ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਆਪ ਸਾਰੀਆਂ ਸੰਗਤਾਂ ਨੂੰ ਛੇਵੇਂ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਅਤੇ ਭਗਤ ਕਬੀਰ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਗੁਰਬਾਣੀ ਦਾ ਫਰਮਾਨ ਹੈ, ਧੰਨ ਜਨਨੀ ਜਨ ਜਾਇਆ, ਧੰਨ ਪਿਤਾ ਪ੍ਰਧਾਨ। ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ। ਗੁਰੂ ਪਿਆਰਿਓ, ਜਿਨ੍ਹਾਂ ਦੇ ਘਰ ਕੋਈ ਔਲਾਦ ਨਹੀਂ ਸੀ, ਕਹਿੰਦੇ ਨੇ ਕਿ ਸਤਿਕਾਰਯੋਗ ਮਾਤਾ ਗੰਗਾ ਜੀ, ਉਹਨਾਂ ਨੂੰ ਉਹਨਾਂ ਦੀ ਜਠਾਣੀ ਕਰਮੋ, ਪ੍ਰਿਥੀ ਚੰਦ ਦੀ ਘਰ ਵਾਲੀ, ਕਈ ਵਾਰ ਬੜੇ ਤਾਨੇ ਮਿਹਣੇ ਮਾਰਦੀ ਸੀ ਕਿ ਸਾਡੇ ਪੁੱਤਰ ਮਿਹਰਬਾਨ ਨੇ ਹੀ ਇੱਕ ਦਿਨ ਗੁਰਤਾ ਗੱਦੀ ਦਾ ਅਧਿਕਾਰੀ ਬਣਨਾ, ਤੁਸੀਂ ਤਾਂ ਐਵੇਂ ਦੁਨੀਆ ਤੋਂ ਚਲੇ ਜਾਣਾ ਹੈ। ਇੱਕ ਦਿਨ ਮਾਤਾ ਜੀ ਦੁਸ਼ਾਲੇ ਸੁੱਕਣੇ ਪਾਉਣ ਵਾਸਤੇ ਜਦੋਂ ਛੱਤ ਦੇ ਉੱਪਰ ਚੜ੍ਹੇ ਨੇ ਤੇ ਉਸ ਵੇਲੇ ਉਹਨਾਂ ਦੀ ਜਠਾਣੀ ਕਰਮੋ ਵੀ ਲਾਗੇ ਕਿਤੇ ਖੜ੍ਹੀ ਸੀ, ਉਹਨੇ ਬੜੇ ਤਰ੍ਹਾਂ ਦੇ ਬੋਲ ਕਬੋਲ ਬੋਲੇ ਜੋ ਮਾਤਾ ਜੀ ਦਾ ਸੀਨਾ ਚੀਰ ਗਏ। ਤੇ ਉਸ ਵੇਲੇ ਸਤਿਕਾਰਯੋਗ ਮਾਤਾ ਗੰਗਾ ਜੀ ਨੇ ਸਤਿਕਾਰਯੋਗ ਧੰਨ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਨੂੰ ਕਿਹਾ, ਕਹਿਣ ਲੱਗੇ ਕਿ ਪਤੀ ਜੀਓ, ਮੇਰੇ ਪਾਸੋਂ ਮੇਰੀ ਜਠਾਣੀ ਦੇ ਤਾਨੇ ਮਿਹਣੇ ਸਹਾਰੇ ਨਹੀਂ ਜਾਂਦੇ। ਉਹ ਕਈ ਤਰ੍ਹਾਂ ਦੇ ਬੋਲ ਕਬੋਲ ਬੋਲਦੀ ਹੈ ਕਿ ਤੁਸੀਂ ਦੁਨੀਆ ਤੋਂ ਉਂਤਰੇ ਹੀ ਚਲੇ ਜਾਣਾ ਹੈ, ਸਾਡਾ ਪੁੱਤਰ ਮਿਹਰਬਾਨ ਗੁਰਤਾ ਗੱਦੀ ਦਾ ਅਧਿਕਾਰੀ ਹੋਵੇਗਾ। ਕੋਈ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੋ ਵੀ ਆਪਣੇ ਘਰ ਵਿੱਚ ਪੁੱਤਰ ਆਵੇ, ਜਿਸ ਕਰਕੇ ਸਾਨੂੰ ਤਾਨੇ ਮਿਹਣੇ ਨਾ ਸਹਾਰਨੇ ਪੈਣ। ਗੁਰੂ ਪਿਆਰਿਓ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪ ਨਹੀਂ ਜਣਾਇਆ ਕਿ ਅਸੀਂ ਕਰਨ ਯੋਗ ਹਾਂ ਸਾਰਾ ਕੁਝ। ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਸਿੱਖ ਨੂੰ ਵਡਿਆਈਆਂ ਦਿੰਦੇ ਨੇ ਪਿਆਰਿਓ, ਆਪਣੇ ਸਿੱਖ ਨੂੰ। ਉਸ ਵੇਲੇ ਕਿਹਾ, ਕਹਿਣ ਲੱਗੇ ਗੁਰੂ ਨਾਨਕ ਸਾਹਿਬ ਜੀ ਦਾ ਇੰਦਰੀ ਜਿੱਤ ਸਿੱਖ ਹੈ ਬਾਬਾ ਬੁੱਢਾ ਸਾਹਿਬ, ਜਿਨ੍ਹਾਂ ਨੇ ਗੁਰੂ ਨਾਨਕ ਦੇ ਘਰ ਦੀ ਬੜੀ ਵੱਡੀ ਸੇਵਾ ਕੀਤੀ ਆ। ਤੁਸੀਂ ਐਂ ਕਰੋ, ਅੰਮ੍ਰਿਤ ਵੇਲੇ ਉਠੋ, ਪ੍ਰਸ਼ਾਦਾ ਤਿਆਰ ਕਰੋ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਜਾਓ, ਬਾਬਾ ਬੁੱਢਾ ਸਾਹਿਬ ਜੀ ਜ਼ਰੂਰ ਵਰ ਬਖਸ਼ਿਸ਼ ਕਰਨਗੇ।
ਕਹਿੰਦੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪ੍ਰੇਰਣਾ ਤੇ ਮਾਤਾ ਗੰਗਾ ਜੀ ਨੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ, ਨਾਲ ਦਾਸੀਆਂ ਗੋਲੀਆਂ ਨੂੰ ਲਿਆ ਤੇ ਰਥ ਤੇ ਸਵਾਰ ਹੋ ਕੇ ਜਦੋਂ ਬੀੜ ਸਾਹਿਬ ਨੂੰ ਜਾ ਰਹੇ ਸਨ, ਬੀੜ ਸਾਹਿਬ ਦੇ ਨੇੜੇ ਪਹੁੰਚੇ। ਕੱਚੇ ਰਸਤੇ ਹੋਇਆ ਕਰਦੇ ਸਨ, ਰੱਥਾਂ ਦੇ ਪਹੀਏ ਦੇ ਨਾਲ ਘੱਟਾ ਮਿੱਟੀ ਪਿਆ ਉੱਡਦਾ ਹੈ। ਬਾਬਾ ਬੁੱਢਾ ਸਾਹਿਬ ਜੀ ਆਪਣੇ ਸੇਵਕ ਨੂੰ ਪੁੱਛਦੇ ਨੇ, ਕੌਣ ਆ ਰਿਹਾ ਹੈ? ਤੇ ਸੇਵਕ ਕਹਿੰਦਾ, ਗੁਰੂ ਕੇ ਮਹਿਲ ਆ ਰਹੇ ਨੇ। ਤੇ ਬਾਬਾ ਬੁੱਢਾ ਸਾਹਿਬ ਜੀ ਦੇ ਮੁਖਾਰਬਿੰਦ ਦੇ ਵਿੱਚੋਂ ਬਚਨ ਨਿਕਲਿਆ ਸੀ, ਗੁਰੂ ਕੇ ਮਹਿਲਾਂ ਨੂੰ ਕਿੱਧਰ ਦੀਆਂ ਭਾਜੜਾਂ ਪਈਆਂ ਨੇ। ਜਦੋਂ ਮਾਤਾ ਜੀ ਨੇ ਸੁਣਿਆ, ਬਚਨ ਹੋਇਆ ਕਿ ਕਿੱਧਰ ਦੀਆਂ ਭਾਜੜਾਂ ਪਈਆਂ ਨੇ, ਉਸ ਵੇਲੇ ਮਾਤਾ ਜੀ ਵਾਪਸ ਮੁੜ ਆਏ ਸਨ। ਸਾਰੀ ਗੱਲ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਦੱਸੀ ਕਿ ਉਹਨਾਂ ਨੇ ਬਚਨ ਕੀਤੇ ਨੇ ਤੇ ਮਹਾਰਾਜ ਨੇ ਕਿਹਾ ਸੀ ਕਿ ਭਾਗਵਾਨੇ, ਜਦੋਂ ਵੀ ਕਿਸੇ ਸਾਧੂ ਮਹਾਂਪੁਰਸ਼ ਦੇ ਪਾਸੋਂ, ਬ੍ਰਹਮ ਗਿਆਨੀ ਦੇ ਪਾਸੋਂ ਕੁਝ ਪ੍ਰਾਪਤ ਕਰਨ ਜਾਣਾ ਹੋਵੇ ਤਾਂ ਨਿਮਰਤਾ ਨਾਲ ਜਾਣਾ ਚਾਹੀਦਾ ਹੈ। ਹੰਕਾਰ ਨੂੰ ਤਿਆਗ ਕੇ ਨਿਮਰਤਾ ਦੇ ਨਾਲ ਜਾਣਾ ਚਾਹੀਦਾ ਹੈ, ਫਿਰ ਉਹ ਮਹਾਂਪੁਰਸ਼ ਖੁਸ਼ ਹੋਇਆ ਕਰਦੇ ਨੇ, ਫਿਰ ਉਹ ਕਿਰਪਾ ਕਰਦੇ ਨੇ। ਤੁਸੀਂ ਨਿਮਰਤਾ ਦੇ ਨਾਲ ਜਾਓ। ਕਹਿੰਦੇ ਨੇ ਧੰਨ ਗੁਰੂ ਅਰਜਨ ਦੇਵ ਜੀ ਦੀ ਫਿਰ ਪ੍ਰੇਰਨਾ ਦੇ ਨਾਲ ਮਾਤਾ ਗੰਗਾ ਜੀ ਅੰਮ੍ਰਿਤ ਵੇਲੇ ਉੱਠੇ, ਸ੍ਰੀ ਸੁਖਮਨੀ ਸਾਹਿਬ ਜੀ ਦਾ ਜਾਪ ਕੀਤਾ, ਹੱਥੀਂ ਚੱਕੀ ਦੇ ਨਾਲ ਆਟਾ ਕੱਢਿਆ ਤੇ ਬਾਣੀ ਪੜ੍ਹਦਿਆਂ ਹੋਇਆਂ, ਜਪਜੀ ਸਾਹਿਬ ਜੀ ਦੇ ਪਾਠ ਕਰਦਿਆਂ ਹੋਇਆਂ, ਸੁਖਮਨੀ ਸਾਹਿਬ ਜੀ ਦੇ ਜਾਪ ਕਰਦਿਆਂ ਹੋਇਆਂ ਮਾਤਾ ਗੰਗਾ ਜੀ ਨੇ ਗੁਰੂ ਪਿਆਰਿਓ ਪ੍ਰਸ਼ਾਦੇ ਤਿਆਰ ਕੀਤੇ, ਮਿੱਸੇ ਪ੍ਰਸ਼ਾਦੇ, ਮਿੱਸੇ ਪ੍ਰਸ਼ਾਦੇ ਤਿਆਰ ਕੀਤੇ, ਨਾਲ ਗੰਢਾ ਲਿਆ, ਨਾਲ ਲੱਸੀ ਲਈ ਤੇ ਅੱਜ ਕਿਸੇ ਗੋਲੀ ਨੂੰ, ਕਿਸੇ ਦਾਸੀ ਨੂੰ ਨਾਲ ਨਹੀਂ ਲਿਆ। ਨੰਗੇ ਪੈਰ ਮਾਤਾ ਗੰਗਾ ਜੀ ਸਿਰ ਤੇ ਪ੍ਰਸ਼ਾਦਾ ਪਾਣੀ ਚੁੱਕ ਕੇ ਗੁਰੂ ਪਿਆਰਿਓ ਬੀੜ ਸਾਹਿਬ ਨੂੰ ਗਏ, ਪੈਦਲ ਗਏ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਗਏ ਨੇ। ਅੱਗੇ ਬਾਬਾ ਬੁੱਢਾ ਸਾਹਿਬ ਜੀ ਬੀੜ ਸਾਹਿਬ ਆਪਣੇ ਖੇਤਾਂ ਵਿੱਚ ਕੰਮ ਪਏ ਕਰਦੇ ਨੇ। ਉਹਨਾਂ ਨੇ ਦੇਖਿਆ ਮਾਤਾ ਜੀ ਆ ਗਏ। ਉਸ ਵੇਲੇ ਭੁੱਖ ਲੱਗੀ ਸੀ, ਬਾਬਾ ਜੀ ਕੰਮ ਛੱਡ ਕੇ ਦੌੜੇ ਆਏ। ਆਣ ਕੇ ਮਾਤਾ ਜੀ ਕਹਿੰਦੇ, ਧੰਨਵਾਦ ਮਾਤਾ ਜੀ, ਤੁਸੀਂ ਆ ਗਏ, ਤੁਹਾਡੇ ਪੁੱਤਰ ਨੂੰ ਬੜੀ ਭੁੱਖ ਲੱਗੀ ਸੀ। ਗੁਰਮੁਖੋ ਪ੍ਰਸ਼ਾਦਾ ਹੇਠਾਂ ਲਾਹਿਆ, ਪ੍ਰਸ਼ਾਦਾ ਛਕਣ ਵਾਸਤੇ ਬਾਬਾ ਜੀ ਬੈਠੇ, ਬੜੇ ਪ੍ਰਸੰਨ ਹੋਏ। ਤੇ ਇਤਿਹਾਸ ਕਹਿੰਦਾ ਹੈ, ਜਦੋਂ ਮੁੱਕੀ ਮਾਰ ਕੇ ਗੰਢਾ ਭੰਨਣ ਲੱਗੇ, ਉਸ ਵੇਲੇ ਕਿਹਾ ਸੀ ਮਾਤਾ ਜੀ, ਗੁਰੂ ਸਾਹਿਬ ਨੇ, ਗੁਰੂ ਸਾਹਿਬ ਤਾਂ ਸਾਰਾ ਕੁਝ ਕਰਨ ਯੋਗ ਨੇ, ਸਮਰੱਥ ਨੇ, ਅਸੀਂ ਤਾਂ ਉਹਨਾਂ ਦੇ ਦਾਸ ਹਾਂ। ਬਸ ਗੁਰੂ ਸਾਹਿਬ ਮੇਰੇ ਵਰਗੇ ਨੂੰ ਵਡਿਆਈਆਂ ਬਖਸ਼ਿਸ਼ ਕਰਦੇ ਨੇ, ਸਾਨੂੰ ਵਡਿਆਈਆਂ ਦਿੰਦੇ ਨੇ। ਉਥੇ ਕਿਹਾ ਸੀ, ਤੁਮਰੇ ਗ੍ਰਹਿ ਪ੍ਰਗਟੇ ਗੋ ਜੋਧਾ, ਜਿਨ ਕਾ ਬਲ ਗੁਣ ਕਿਨੇ ਨਾ ਸੋਧਾ। ਮਾਤਾ ਜੀ, ਤੇਰੇ ਘਰ ਵਿੱਚ ਇਹੋ ਜਿਹਾ ਪੁੱਤਰ ਪੈਦਾ ਹੋਵੇਗਾ ਜਿਹਦੇ ਬਲ ਨੂੰ, ਜਿਹਦੇ ਗੁਣਾਂ ਨੂੰ ਕੋਈ ਕਥਨ ਨਹੀਂ ਕਰ ਸਕਦਾ, ਕੋਈ ਲਿਖ ਨਹੀਂ ਸਕਦਾ, ਕੋਈ ਕਥਨ ਨਹੀਂ ਕਰ ਸਕਦਾ, ਇਹੋ ਜਿਹਾ ਬਲੀ ਯੋਧਾ ਪੈਦਾ ਹੋਵੇਗਾ। ਤੇ ਗੁਰਮੁਖੋ, ਉਥੇ ਕਿਹਾ ਸੀ ਉਹ ਵੈਰੀਆਂ ਦੇ ਸਿਰ ਭੰਨ ਦੇਵੇਗਾ। ਤੇ ਗੁਰਮੁਖੋ, ਮਾਤਾ ਜੀ ਨੂੰ ਬਾਬਾ ਬੁੱਢਾ ਸਾਹਿਬ ਜੀ ਨੇ ਬਚਨ ਕੀਤਾ, ਬਚਨ ਦਿੱਤਾ, ਵਰ ਬਖਸ਼ਿਸ਼ ਕੀਤਾ। ਗੁਰਬਾਣੀ ਦਾ ਫਰਮਾਨ ਹੈ ਕਿ ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਯਾਦ ਰੱਖਣਾ, ਗੁਰੂ ਦਾ ਦਾਸ, ਪਰਮਾਤਮਾ ਦਾ ਦਾਸ ਮੁਖ ਤੋਂ ਜੋ ਵੀ ਬੋਲਦਾ ਹੈ ਨਾ, ਇੱਥੇ ਵੀ ਤੇ ਉੱਥੇ ਵੀ ਸੱਚ ਹੁੰਦਾ ਜੇ, ਉਹਦਾ ਬਚਨ ਕਦੇ ਫਿਰਦਾ ਨਹੀਂ। ਗਿਰ ਬਸਦਾ ਜਲ ਪਵਨ ਜਾਹੇਗੋ, ਇੱਕ ਸਾਧ ਬਚਨ ਅਟਲਾਦਾ। ਪਿਆਰਿਓ, ਗਿਰ ਪਹਾੜ ਬਸਦਾ ਧਰਤੀ ਤੇ ਪਾਣੀ ਨਾਸ ਹੋ ਸਕਦੇ ਆ, ਪਰ ਸਾਧੂ ਦਾ ਬਚਨ ਕਦੇ ਫਿਰ ਨਹੀਂ ਸਕਦਾ। ਜੋ ਬਾਬਾ ਬੁੱਢਾ ਸਾਹਿਬ ਜੀ ਨੇ ਬਚਨ ਕਰ ਦਿੱਤਾ ਉਹ ਸੱਤ ਹੈ। ਤੇ ਫਿਰ ਬਾਬਾ ਬੁੱਢਾ ਸਾਹਿਬ ਜੀ ਦੇ ਬਚਨਾਂ ਤੇ ਗੁਰੂ ਪਿਆਰਿਓ ਸਤਿਗੁਰੂ ਜਦੋਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਛੱਡ ਕੇ, ਕਿਉਂਕਿ ਬਚਨ ਕੀਤਾ ਸੀ ਨੇ ਗੁਰੂ ਕਿਆਂ ਨੂੰ ਕਿੱਧਰ ਦੀਆਂ ਭਾਜੜਾਂ ਪਈਆਂ, ਅੰਮ੍ਰਿਤਸਰ ਸਾਹਿਬ ਨੂੰ ਕੁਝ ਸਮਾਂ ਹਰਮੰਦਰ ਸਾਹਿਬ ਨੂੰ ਛੱਡ ਦਿੱਤਾ ਤੇ ਮਹਾਰਾਜ ਹਰਮੰਦਰ ਸਾਹਿਬ ਜੀ ਨੂੰ ਛੱਡ ਕੇ ਗੁਰੂ ਕੀ ਵਡਾਲੀ ਜਾ ਕੇ ਮਹਾਰਾਜ ਨੇ ਡੇਰਾ ਲਾਇਆ, ਗੁਰੂ ਕੀ ਵਡਾਲੀ। ਤੇ ਗੁਰੂ ਪਿਆਰਿਓ, ਗੁਰੂ ਕੀ ਵਡਾਲੀ ਦੀ ਧਰਤੀ ਤੇ ਅੱਜ ਦੇ ਦਿਨ ਗੁਰੂ ਪਿਆਰਿਓ ਪੰਦਰਾਂ ਸੌ ਪਚਾਨਵੇਂ ਨੂੰ ਸਤਿਕਾਰਯੋਗ ਮਾਤਾ ਗੰਗਾ ਜੀ ਦੀ ਪਾਵਨ ਕੁੱਖੋਂ ਤੇ ਪਿਤਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਘਰ ਧੰਨ ਗੁਰੂ ਹਰਗੋਬਿੰਦ ਸਾਹਿਬ ਮੀਰੀ ਅਤੇ ਪੀਰੀ ਦੇ ਮਾਲਕ ਦਾ ਪ੍ਰਕਾਸ਼ ਹੋਇਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਦੇ ਦਿਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਪ੍ਰਕਾਸ਼ ਧਾਰਿਆ। ਗੁਰਮੁਖੋ, ਗੁਰੂ ਕੀ ਵਡਾਲੀ ਦੀ ਧਰਤੀ ਤੇ ਮਾਤਾ ਗੰਗਾ ਜੀ ਦੀ ਪਾਵਨ ਕੁੱਖੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਗੁਰਬਾਣੀ ਦਾ ਫਰਮਾਨ ਹੈ, ਧੰਨ ਜਨਨੀ ਜਨ ਜਾਇਆ, ਧੰਨ ਪਿਤਾ ਪ੍ਰਧਾਨ। ਉਹ ਮਾਤਾ ਧੰਤਾ ਜੋਗ ਜੇ, ਜਿਸ ਮਾਂ ਦੀ ਕੁੱਖੋਂ ਗੁਰੂ ਹਰਗੋਬਿੰਦ ਸਾਹਿਬ ਵਰਗੇ ਯੋਧੇ ਦਾ ਪ੍ਰਕਾਸ਼ ਹੋਇਆ, ਯੋਧੇ ਦਾ। ਤੇ ਭਾਈ ਗੁਰਦਾਸ ਸਾਹਿਬ ਤਾਂ ਲਿਖਦੇ ਨੇ, ਉਹ ਕਹਿੰਦੇ ਨੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੋ ਭਾਰੀ, ਅਰਜਨ ਕਾਇਆ ਪਲਟ ਗਏ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰਉਪਕਾਰੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਲਾਂ ਨੂੰ ਭੰਨਣ ਵਾਲੇ ਨੇ, ਵੱਡੇ ਵੱਡੇ ਦਲਾਂ ਦਾ ਨਾਸ਼ ਕਰਨ ਵਾਲੇ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੜੇ ਪਰਉਪਕਾਰੀ ਨੇ। ਤੇ ਗੁਰਮੁਖੋ, ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ, ਘਰ ਵਿੱਚ ਬੜੀਆਂ ਖੁਸ਼ੀਆਂ ਦਾ ਮਾਹੌਲ ਹੈ। ਜੇ ਕੋਈ ਮੰਗਣ ਵਾਸਤੇ ਆਉਂਦਾ ਹੈ, ਵਧਾਈਆਂ ਦੇਣ ਵਾਸਤੇ ਆਉਂਦਾ ਹੈ, ਤੇ ਮਾਤਾ ਗੰਗਾ ਜੀ ਝੋਲੀਆਂ ਭਰ ਭਰ ਕੇ ਗੁਰਮੁਖੋ ਤੋਰਦੇ ਨੇ। ਬੜਾ ਖੁਸ਼ੀਆਂ ਦਾ ਮਾਹੌਲ ਹੈ। ਗੁਰੂ ਅਰਜਨ ਦੇਵ ਜੀ ਦੇ ਘਰ ਵਿੱਚ ਗੁਰਮੁਖੋ ਵਧਾਈਆਂ ਦੇਣ ਵਾਸਤੇ ਆਉਣ ਵਾਲਿਆਂ ਦੀਆਂ ਕਤਾਰਾਂ ਲੱਗੀਆਂ ਨੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਆਉਣ ਤੇ ਧੰਨ ਗੁਰੂ ਅਰਜਨ ਦੇਵ ਜੀ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਉਸ ਵੇਲੇ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ ਸੀ, ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ, ਅਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਆਪ ਜੀ ਨੇ ਪਾਲਿਆ ਪੋਸ਼ਿਆ, ਘਰ ਵਿੱਚ ਬੜਾ ਲਾਡ ਲਡਾਇਆ। ਮਾਤਾ ਗੰਗਾ ਜੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਮਾਤਾ ਜੀ ਨੇ, ਉਹਨਾਂ ਦੇ ਪਿਤਾ ਜੀ ਨੇ, ਇੱਥੋਂ ਤੱਕ ਕਿ ਪ੍ਰਿਥੀ ਚੰਦ ਨੇ ਬੜੇ ਵਾਰ ਕੀਤੇ ਆਪਣੇ ਭਤੀਜੇ ਤੇ ਵੀ ਕਿਸੇ ਤਰੀਕੇ ਨਾਲ ਇਹਨਾਂ ਨੂੰ ਖਤਮ ਕਰ ਦਿਆਂ, ਇਹਨਾਂ ਤੇ ਸੱਪ ਤੱਕ ਵੀ ਛੱਡਿਆ। ਤੇ ਬਚਪਨ ਵਿੱਚ ਜਦੋਂ ਮਹਾਰਾਜ ਇੱਕ ਦਿਨ ਖੇਡਦੇ ਪਏ ਸਨ, ਸਪੇਰੇ ਤੋਂ ਸੱਪ ਛਡਾ ਦਿੱਤਾ। ਤੇ ਗੁਰਮੁਖੋ ਦੇਖੋ, ਬਚਪਨਾ ਹੈ, ਰਿੜਦੇ ਪਏ ਨੇ ਤੇ ਆਪਣੇ ਹੱਥਾਂ ਦੇ ਨਾਲ ਸੱਪ ਦੀ ਸਿਰੀ ਫੜ ਕੇ ਉਹਨੂੰ ਮਸਲ ਦਿੱਤਾ, ਉਹਨੂੰ ਮਾਰ ਦਿੱਤਾ। ਤੇ ਜਦੋਂ ਗੁਰਮੁਖੋ ਇੱਕ ਵਾਰ ਦਹੀਂ ਵਿੱਚ ਜ਼ਹਿਰ ਪਵਾ ਕੇ ਤੇ ਕਿਸੇ ਦਸ ਕਿਸੇ ਨੂੰ ਭੇਜਿਆ, ਬ੍ਰਾਹਮਣ ਨੂੰ ਭੇਜਿਆ ਕਿ ਜਾ ਜਾ ਕਰਕੇ ਤੂੰ ਦਹੀਂ ਖਵਾ ਦੇ ਹਰਗੋਬਿੰਦ ਨੂੰ, ਤੇ ਉਸ ਵੇਲੇ ਗੁਰੂ ਸਾਹਿਬ ਨੇ ਦਹੀਂ ਨਹੀਂ ਸੀ ਛਕਿਆ। ਬੜੇ ਵਾਰ ਹੋਏ, ਪਰ ਹਰ ਵਾਰਾਂ ਦੇ ਵਿੱਚੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਅਕਾਲ ਪੁਰਖ ਰੱਖਦਾ ਰਿਹਾ ਜੀ, ਰੱਖਦਾ ਰਿਹਾ। ਸੋ ਅੱਜ ਦੇ ਦਿਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਭਗਤ ਕਬੀਰ ਸਾਹਿਬ, ਉਹਨਾਂ ਦਾ ਵੀ ਅੱਜ ਪ੍ਰਕਾਸ਼ ਦਿਹਾੜਾ ਹੈ। ਗੁਰੂ ਪਿਆਰਿਓ, ਭਗਤ ਕਬੀਰ ਸਾਹਿਬ ਜੀ ਦੇ ਵੀ ਪ੍ਰਕਾਸ਼ ਦਿਹਾੜੇ ਦੀਆਂ ਆਪ ਜੀ ਨੂੰ ਲੱਖ ਲੱਖ ਵਧਾਈਆਂ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੀ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈ ਵਧਾਈਆਂ ਹੋਣ। ਗੁਰਬਾਣੀ ਦਾ ਫਰਮਾਨ ਹੈ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ, ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ, ਗੁਰ ਸਿੱਖਾਂ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾ, ਜਨ ਨਾਨਕ ਜਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ। ਉਹ ਧਰਤੀ ਪੂਜਣ ਯੋਗ ਬਣ ਜਾਂਦੀ ਜੇ ਜਿੱਥੇ ਗੁਰੂ ਸਾਹਿਬ ਆ ਕੇ ਬਹਿ ਜਾਂ ਬਹਿ ਜਾਂਦੇ ਆ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਜੇ। ਅੱਜ ਗੁਰੂ ਕੀ ਵਡਾਲੀ ਧਰਤੀ ਨੂੰ ਪੂਜਿਆ ਜਾਂਦਾ ਹੈ, ਕਿਉਂਕਿ ਉਸ ਧਰਤੀ ਤੇ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਹੋਇਆ ਹੈ।
ਉਸ ਧਰਤੀ ਨੂੰ ਨਵਾਜਿਆ ਹੈ। ਜੀਵਾਂ ਨੂੰ ਸ਼ਾਂਤੀ ਦੇਣ ਵਾਸਤੇ, ਜੀਵਾਂ ਦੀ ਤਪਸ਼ ਦੂਰ ਕਰਨ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਨੇ ਪ੍ਰਕਾਸ਼ ਧਾਰਿਆ। ਗੁਰੂ ਪਿਆਰਿਓ, ਦੁਨੀਆ ਦੇ ਭਲੇ ਲਈ ਪ੍ਰਕਾਸ਼ ਗੁਰੂ ਹਰਗੋਬਿੰਦ ਸਾਹਿਬ ਨੇ ਧਾਰਿਆ ਤੇ ਜੋ ਕਾਰਨਾਮੇ ਗੁਰੂ ਹਰਗੋਬਿੰਦ ਸਾਹਿਬ ਨੇ ਕੀਤੇ, ਆਪ ਜੀ ਨੂੰ ਪਤਾ ਹੈ ਕਿ ਆਪਣੇ ਪਿਤਾ ਦੀ ਸ਼ਹਾਦਤ ਤੋਂ ਬਾਅਦ ਮਹਾਰਾਜ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਬੰਨ੍ਹੀਆਂ, ਆਪਣੀ ਢਾਕ ਤੇ ਸਜਾਈਆਂ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ। ਗੁਰੂ ਪਿਆਰਿਓ, ਸਿੱਖਾਂ ਨੂੰ ਜੋ ਕਿ ਆਜ਼ਾਦ ਕਰਨ ਵਾਸਤੇ, ਇਹ ਨਹੀਂ ਵੀ ਕਿਸੇ ਦੇ ਅਧੀਨ ਰਹਿਣਾ ਹੈ, ਅਧੀਨ ਨਹੀਂ ਰਹਿਣਾ। ਮਹਾਰਾਜ ਕਹਿੰਦੇ ਸਦਾ ਚੜ੍ਹਦੀ ਕਲਾ ਵਿੱਚ ਰਹਿਣਾ ਹੈ। ਸਾਰੀਆਂ ਸੰਗਤਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਤੇ ਭਗਤ ਕਬੀਰ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।